ਦੇਖੋ, ਟਿਸ਼ੂ ਪੇਪਰ ਬਿਲਕੁਲ ਸਾਫ਼ ਪਏ ਆ। ਬਹੁਤ ਘੱਟ ਤੇਲ ਆ ਜਿਹੜਾ ਇਹਨਾਂ ਨੇ ਪੀਤਾ, ਕਿਉਂਕਿ ਆਪਣੇ ਪਕੌੜਿਆਂ ਵਿੱਚ ਤੇਲ ਹੈ ਨਹੀਂ ਸੀ। ਆਪਣਾ ਜਿਹੜਾ ਪੇਸਟ ਸੀ, ਨਾ ਜ਼ਿਆਦਾ ਪਤਲਾ ਸੀ, ਨਾ ਜ਼ਿਆਦਾ ਗਾੜਾ ਸੀ। ਬੇਸਣ ਅਲੱਗ ਦਿਖਦਾ ਹੁੰਦਾ। ਮੇਰੇ ਢੰਗ ਨਾਲ ਬਣਾ ਕੇ ਦੇਖਿਓ, ਬੇਸਣ ਦੀ ਪਰਤ ਮੋਟੀ ਹੋ ਜਾਂਦੀ ਆ। ਆਪਾਂ ਨੇ ਜਿਹੜਾ ਇਹਦਾ ਪੇਸਟ ਆ ਕਿੰਨਾ ਗਾੜਾ ਰੱਖਣਾ ਹੈ ਤੇ ਕਿੰਨਾ ਪਤਲਾ। ਜਿਵੇਂ ਆਪਾਂ ਵਿਆਹਾਂ 'ਚ ਕਈ ਵਾਰੀ ਖਾਂਦੇ ਆ ਨਾ, ਬਹੁਤ ਮੋਟਾ ਮੋਟਾ ਚੜ। Cook with Jasvir, ਚੰਗਾ ਬਣਾਈਏ, ਚੰਗਾ ਖਾਈਏ, ਤੰਦਰੁਸਤੀ ਪਾਈਏ, ਇਹ ਸੰਦੇਸ਼ ਘਰ ਘਰ ਪਹੁੰਚਾਈਏ। Cook with Jasvir ਚੈਨਲ ਤੇ ਹਾਜ਼ਰ ਹੋ ਗਈਆਂ ਆਪਣੇ ਚਟਕੋਰੇ ਚਟਕੋਰੇ ਬੱਚਿਆਂ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ, ਆਪਣੇ ਬਜ਼ੁਰਗਾਂ ਵਾਸਤੇ ਕੁਕਿੰਗ ਕਰਨ ਲਈ। ਅੱਜ ਆਪਾਂ ਨੇ ਕੀ ਬਣਾਉਣਾ ਹੈ? ਬੜੇ ਕਰਾਰੇ ਕਰਾਰੇ ਜੇ ਗੋਭੀ ਦੇ ਪਕੌੜੇ ਬਣਾਉਣੇ ਆ। ਪਰ ਬਣਾਉਣ ਦਾ ਢੰਗ ਆ ਜਿਹੜਾ ਬੜਾ ਹੈਲਦੀ ਹੋਣਾ ਚਾਹੀਦਾ ਹੈ। ਐਸੇ ਹੈਲਦੀ ਢੰਗ ਨਾਲ ਮੈਂ ਤੁਹਾਡੇ ਨਾਲ ਹਾਜ਼ਰ ਹੋ ਗਈ ਆ। ਅੱਜ ਆਪਾਂ ਨੇ ਬਣਾਉਣੇ ਆ ਕਰਾਰੇ ਕਰਾਰੇ ਜੇ, ਕਿੱਦਾਂ ਕੁਰਕਰੇ ਕੁਰਕਰੇ ਰਹਿਣਗੇ ਇਹ ਪਕੌੜੇ। ਪਹਿਲਾਂ ਦੇ ਤਰ੍ਹਾਂ ਜਿਵੇਂ ਕੁੱਟਦੇ ਹੁੰਦੇ ਸੀ ਨਾ ਕੁੰਡੀ ਦੇ ਵਿੱਚ, ਉਦਾਂ ਕੁੱਟ ਕੇ ਬਣਾਉਣਾ ਹੈ। ਕਿੱਦਾਂ ਮੈਂ ਤਿਆਰ ਕਰਦੀ ਆ ਇਹਦਾ ਬੇਸਣ ਦਾ ਤੇ ਇਹਦੇ ਵਿੱਚ ਕੁਰਕਰਾ ਬਣਾਉਣ ਵਾਸਤੇ ਮੈਂ ਕੀ ਕੁਝ ਸ਼ਾਮਲ ਕਰਦੀ ਆ, ਆਓ ਬਣਾਈਏ। ਦੇਖੋ ਤਾਂ ਮੇਰਾ ਢੰਗ ਮੈਂ ਕਿੱਦਾਂ ਬਣਾਉਣੀ ਆ। ਬਣਾਉਣ ਦਾ ਢੰਗ ਬਹੁਤ ਹੀ ਵਧੀਆ, ਬਹੁਤ ਆਸਾਨ, ਦਸ ਮਿੰਟ ਵਿੱਚ ਤਿਆਰ। ਚਲੋ ਜੀ, ਆਜੋ ਫਿਰ। ਦੇਖੋ, ਇੰਨਾ ਕੁ ਲਿਆ ਮੈਂ ਅਦਰਕ, ਇੰਨਾ ਕੁ ਟੁਕੜੀਆਂ, ਇਹਨੂੰ ਬਰੀਕ ਬਰੀਕ ਕੱਟ ਲੈਣਾ ਤਾਂ ਕਿ ਫਿਰ ਆਸਾਨੀ ਨਾਲ, ਕਿਉਂਕਿ ਇਹ ਪਹਿਲਾਂ ਵਾਂਗੂ ਸੋਟੇ ਹੈ ਤਾਂ ਹੈ ਨਹੀਂ। ਅੱਗੇ ਸੋਟੇ ਹੁੰਦੇ ਸੀ ਜਿਹੜੇ ਮੋਟੇ ਹੁੰਦੇ ਸੀ। ਆਪਾਂ ਨੇ ਸਵਾਦ ਅਨੁਸਾਰ ਨਮਕ ਪਾ ਲੈਣਾ। ਨਮਕ ਨਾਲ ਮਿਰਚ ਆ ਜਿਹੜੀ ਕੁੱਟੀ ਜਾਂਦੀ ਆ ਆਸਾਨੀ ਨਾਲ। ਅਦਰਕ, ਮਿਰਚ ਤੇ ਨਮਕ ਦਾ ਜਿਹੜਾ ਆਪਣਾ ਪੇਸਟ ਆ ਤਿਆਰ ਆ। ਪੁਰਾਣੇ ਜ਼ਮਾਨੇ ਵਿੱਚ ਐਦਾਂ ਕੁੰਡੀ ਵਿੱਚ ਕੁੱਟ ਕੇ ਤਿਆਰ ਕਰਿਆ ਕਰਦੇ ਸੀ। ਦੇਖਿਓ, ਬਹੁਤ ਸਵਾਦ ਬਣਦੇ ਆ ਪਕੌੜੇ। ਇਹ ਆਪਾਂ ਨੇ ਵਿਨੇਗਰ ਪਾ ਲੈਣਾ ਵਿੱਚ।
ਆਪਾਂ ਨੇ ਇਹ ਉਬਾਲੀ ਨਹੀਂ ਹੈਗੀ, ਐਦਾਂ ਕਰਕੇ ਬਸ ਇੰਨੇ ਇੰਨੇ ਕੁ ਪੀਸ ਆ ਜਿਹੜੇ ਆਪਾਂ ਨੇ ਕੱਟਣੇ ਆ। ਜਿਹੜੇ ਛੋਟੇ ਫੁੱਲ ਆ ਉਹਨਾਂ ਨੂੰ ਆਪਾਂ ਨੇ ਸੈਂਟਰ ਚੋਂ ਬਸ ਇੱਕ ਵਾਰੀ ਕਰ ਦੇਣਾ। ਇੱਧਰ ਆਪਾਂ ਨੇ ਨਾਲ ਦੀ ਨਾਲ ਕੌਫੀ ਬਣਾ ਲੈਣੀ, ਕਿਉਂਕਿ ਪਕੌੜੇ ਨਾਲ ਕੌਫੀ। ਇਹ ਧਨੀਆ ਤੇ ਜੀਰਾ ਆਪਾਂ ਨੇ ਥੋੜਾ ਜਿਹਾ ਸੇਕ ਲਿਆ ਲੈਣਾ ਤਾਂ ਕਿ ਗ੍ਰਾਈਂਡ ਹੋ ਜਾਵੇ ਮੇਰੀ ਇਸ ਕੁੰਡੀ ਨਾਲ, ਕਿਉਂਕਿ ਦਰਦਰਾ ਪੀਸ ਕੇ ਆਪਾਂ ਨੇ ਇਹਨੂੰ ਪਾਉਣਾ ਹੈ। ਇਹ ਜਿਹੜੀਆਂ ਸਟੀਲ ਦੀਆਂ ਢਾਈ ਕੌਲੀਆਂ ਮੈਂ ਵੇਸਣ ਦੀਆਂ ਲੈ ਲੀਆਂ ਤੇ ਥੋੜਾ ਜਿਹਾ ਤਿੰਨ ਕੁ ਚਮਚ ਛੋਟੇ ਆ ਜਿਹੜੇ ਮੈਂ ਇਹ ਲੈ ਲਏ ਸੂਜੀ ਦੇ। ਆਪਾਂ ਨੇ ਪਹਿਲਾਂ ਸੂਜੀ ਤੇ ਬੇਸਣ ਨੂੰ ਚੰਗੀ ਤਰ੍ਹਾਂ ਰਲਾ ਲੈਣਾ। ਤੇ ਨਾਲ ਨਾਲ ਆਪਾਂ ਨੇ ਜੀਰਾ ਤੇ ਧਨੀਆ ਜਿਹੜਾ ਉਹ ਰਲਾ ਲੈਣਾ। ਇਹ ਹੈਗਾ ਆਪਣਾ ਅਮਚੂਰ ਪਾਊਡਰ। ਨਮਕ ਆਪਾਂ ਨੇ ਉਹਦੇ ਵਿੱਚ ਪਾਇਆ ਵਾ, ਹਲਕੀ ਜੀ ਹਲਦੀ ਤੇ ਲਾਲ ਮਿਰਚ ਦਾ ਪਾਊਡਰ, ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਨਮਕ ਤਾਂ ਕਿ ਘਟੇ ਨਾ। ਆਪਣੇ ਬੇਸਣ ਦੇ ਵਿੱਚ ਵੀ ਆਪਾਂ ਨੇ ਥੋੜਾ ਜਿਹਾ ਪਾ ਲੈਣਾ। ਤੇ ਹਰੀ ਮਿਰਚ, ਅਦਰਕ ਦਾ ਪੇਸਟ, ਸੋਹਣੀ ਭਾਰੀ ਹੈ ਵੀ। ਆਪਾਂ ਨੇ ਖੁੱਲੇ ਜਿਹੇ ਹੱਥ ਨਾਲ ਰਲਾ ਲੈਣਾ ਇਹਨੂੰ। ਹੁਣ ਇਹਦਾ ਜਿਹੜਾ ਪੇਸਟ ਆਪਾਂ ਨੇ ਬਣਾਉਣਾ ਜ਼ਿਆਦਾ ਗਾੜਾ ਨਹੀਂ ਰੱਖਣਾ, ਫਿਰ ਉਹ ਜ਼ਿਆਦਾ ਪਕੌੜੇ ਤੇ ਗਾੜਾ ਗਾੜਾ ਜਿਹਾ ਚੜ ਜਾਂਦਾ, ਉਹ ਨਹੀਂ ਸਵਾਦ ਬਣਦੇ। ਐਦਾਂ ਕਰਕੇ ਆਪਾਂ ਪੂਰੇ ਤਰ੍ਹਾਂ ਥੋੜਾ ਥੋੜਾ ਪਾ ਕੇ ਤਾਂ ਕਿ ਗੱਠਾ ਨਾ ਬਣਨ। ਥੋੜਾ ਥੋੜਾ ਕਰਕੇ ਪਾਣੀ ਪਾਉਣਾ, ਇਹ ਨਾ ਨਾ ਹੋਵੇ ਜ਼ਿਆਦਾ ਹੋ ਜਾਵੇ। ਨਾਲ ਨਾਲ ਆਪਣਾ ਇੱਧਰ ਗਰਮ ਹੋ ਰਿਹਾ ਤੇਲ। ਤੇਲ ਆਪਾਂ ਨੇ ਥੋੜਾ ਤੇਜ਼ ਹੀ ਰੱਖਣਾ ਜਦ ਪਾਉਣੇ ਆ ਪਕੌੜੇ।
ਇਹਦੇ ਵਿੱਚ ਵੀ ਥੋੜਾ ਪਾਣੀ ਰਹਿ ਜਾਂਦਾ ਗੋਭੀ ਦੇ, ਫਿਰ ਇਹ ਪਤਲਾ ਹੋ ਜਾਂਦਾ ਜਿਹੜਾ ਮਿਕਸਚਰ ਆ। ਇਸ ਕਰਕੇ ਆਪਾਂ ਨੇ ਬਹੁਤ ਹਲਕਾ ਹਲਕਾ ਜਿਹਾ ਹੀ ਚੜਾਇਆ। ਆਪਾਂ ਨੇ ਜਿਹੜਾ ਇਹਦਾ ਪੇਸਟ ਆ ਕਿੰਨਾ ਗਾੜਾ ਰੱਖਣਾ ਹੈ ਤੇ ਕਿੰਨਾ ਪਤਲਾ, ਇਹ ਦੇਖੋ ਇਹਦਾ ਪੇਸਟ ਆ ਬਸ ਐਦਾਂ ਐਦਾਂ ਹੋਣਾ ਚਾਹੀਦਾ, ਬਸ ਇਹਨੂੰ ਢਕਿਆ ਵਾ ਹੀ ਹੋਣਾ ਚਾਹੀਦਾ। ਜੇ ਇਹਦੇ ਤੋਂ ਵੱਧ ਜਾਂਦਾ ਤਾਂ ਜਿਹੜੀ ਬੇਸਣ ਦੀ ਪਰਤ ਆ ਮੋਟੀ ਹੋ ਜਾਂਦੀ। ਆਪਾਂ ਜ਼ਿਆਦਾਤਰ ਵਿਆਹਾਂ 'ਚ ਦੇਖਦੇ ਆ ਨਾ, ਉਹ ਬੇਸਣ ਬੇਸਣ ਆ ਜਿਹੜਾ ਮੋਟਾ ਮੋਟਾ ਹੁੰਦਾ, ਬੇਸਣ ਅਲੱਗ ਦਿਖਦਾ ਹੁੰਦਾ, ਮੋਟਾ ਮੋਟੀ ਪਰਤ। ਐਦਾਂ ਕਰਕੇ ਰੱਖਣੇ ਚਾਹੀਦੇ। ਫਿਰ ਦੇਖਿਓ, ਆਹ ਮੇਰੇ ਢੰਗ ਨਾਲ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਸਵਾਦ ਬਣਨਗੇ, ਕਰਾਰੇ ਬਣਨਗੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਥੋੜੀ ਜਿਹੀ ਪਾਈ ਆ ਸੂਜੀ। ਦੁੱਧ ਆਪਣਾ ਤਿਆਰ ਆ, ਆਪਾਂ ਨੇ ਇਹਦੇ ਵਿੱਚ ਪਾ ਦੇਣਾ ਮਿੱਠਾ। ਉਬਾਲੀ ਆਉਣ ਤੋਂ ਬਾਅਦ ਪਾਉਣੀ ਆਪਾਂ ਨੇ ਕੌਫੀ। ਹੁਣ ਆਪਾਂ ਨੇ ਕੌਫੀ ਪਾ ਲੈਣੀ ਤੇ ਇਹਦੇ ਮੁਤਾਬਕ, ਕੌਫੀ ਦੇ ਮੁਤਾਬਕ ਥੋੜਾ ਜਿਹਾ ਹੀ ਦੁੱਧ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਤੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਜੇ ਆਪਾਂ ਨੇ ਸਿੱਧੀ ਦੁੱਧ ਵਿੱਚ ਸੁੱਟਤੀ ਨਾ ਇਹ ਕੌਫੀ ਪਾਤੀ ਵਿੱਚ, ਤਾਂ ਇਹਦੇ ਗੱਠਾਂ ਬਣ ਜਾਣੀਆਂ, ਸਾਰੇ ਦੁੱਧ ਵਿੱਚ ਨਹੀਂ ਰਲਦੀ ਫਿਰ। ਬਾਕੀ ਹੁਣ ਇਹਨੂੰ ਤੁਸੀਂ ਕਿੰਨਾ ਕੁ ਘੁਮਾ ਕੇ ਇਹਦੀ ਕਿੰਨੀ ਕੁ ਝੱਗ ਬਣਾਉਣੀ ਆ ਉਹ ਦੇਖੋ। ਉਹਦੇ ਵਾਸਤੇ ਆਪਾਂ ਹੱਥ ਵੀ ਵਰਤ ਸਕਦੇ ਆ ਵੀ ਇਹਨੂੰ ਘੁਮਾਈ ਜਾਓ ਘੁਮਾਈ ਜਾਓ, ਤੇ ਆਪਾਂ ਹੱਥ ਵੀ ਵਰਤ ਸਕਦੇ ਆ ਤੇ ਆਪਾਂ ਆਹ ਚੀਜ਼ ਵੀ ਵਰਤ ਸਕਦੇ ਆ। ਚੰਗੀ ਤਰ੍ਹਾਂ ਆਪਾਂ ਨੇ ਉਬਾਲੀ ਦੇ ਲੈਣੀ ਇਹਨੂੰ। ਹੁਣ ਨੇ ਅੱਗ ਤੇਜ਼ ਰੱਖਣੀ ਆ, ਬਹੁਤੀ ਹਲਕੀ ਨਹੀਂ ਰੱਖਣੀ। ਮੈਂ ਕਦੇ ਵੀ ਡਬਲ ਨਹੀਂ ਤਲਦੀ ਕਿਉਂਕਿ ਫਿਰ ਵਿੱਚ ਤੇਲ ਜ਼ਿਆਦਾ ਰਸ ਜਾਂਦਾ। ਇਸ ਕਰਕੇ ਪਹਿਲੀ ਵਾਰੀ ਉਹ ਕਟਿੰਗ ਕਰਕੇ ਆਪਾਂ ਨੇ ਏਦਾਂ ਕਰਨਾ ਹੈ।
ਬਿਲਕੁਲ ਨਹੀਂ ਹਿਲਾਉਣਾ ਆਪਾਂ ਨੇ ਇਹਨਾਂ ਨੂੰ, ਥੋੜੇ ਟਿਕੇ ਰਹਿਣ, ਥੋੜੀ ਪਰਤ ਆ ਜਿਹੜੀ ਉੱਪਰਲੀ ਪੱਕ ਜਵੇ। ਕੌਫੀ ਆਪਣੀ ਤਿਆਰ ਆ, ਨਾਲ ਆਪਣੀ ਗ੍ਰੀਨ ਚਟਣੀ ਮਿਰਚ ਵਾਲੀ ਤੇ ਇਮਲੀ ਵਾਲੀ ਚਟਣੀ ਤੇ ਵਿੱਚ ਹੈਗਾ ਕੈਚਅਪ, ਕਰਾਰੇ ਕਰਾਰੇ ਪਕੌੜੇ। ਪਕੌੜੇ ਨੇੜੇ ਤੇ ਜੇ ਦੇਖੋਗੇ ਤੁਸੀਂ ਬਹੁਤ ਕੁਰਕੁਰੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇਹਦੀ ਲੇਅਰ ਆ ਜਿਹੜੀ, ਇਹ ਦੇਖੋ ਲੇਅਰ ਬਿਲਕੁਲ ਪਤਲੀ ਆ। ਇਹ ਲੇਅਰ ਐਦਾਂ ਦੇ ਪਕੌੜੇ ਬਣਨੇ ਚਾਹੀਦੇ ਆ। ਫੇਰ ਖਾ ਕੇ ਦੇਖਿਓ ਕਿੰਨੇ ਸਵਾਦ। ਇੱਕ ਪਕੌੜਾ ਹੋਰ ਤੋੜ ਕੇ ਦਿਖਾਉਣੀ ਆ। ਲੇਅਰ ਬਹੁਤ ਜ਼ਰੂਰੀ ਆ, ਵਿਆਹਾਂ ਵਾਂਗੂ ਨਹੀਂ ਵੀ ਮੋਟੀ ਮੋਟੀ ਲੇਅਰ। ਆਹ ਵਾਲੀ ਲੇਅਰ ਦੇਖੋ, ਹੂੰ ਥੋੜਾ ਥੋੜਾ ਪਾ ਲਿਆ ਉੱਪਰ ਚਾਟ ਮਸਾਲਾ, ਇਹਨੂੰ ਹੋਰ ਵੀ ਚੁਰਚਰਾ ਕਰਨ ਲਈ। ਮੈਂ ਪੀਨੀ ਆ ਜੀ ਕੌਫੀ ਨਾਲ ਪਕੌੜੇ। ਕਿਸੇ ਹੋਰ ਵੀਡੀਓ 'ਚ ਮਿਲਦੇ ਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। Cook with Jasvir ਚੈਨਲ ਦੇਖਦੇ ਰਹੋ ਤੇ ਮੇਰੇ ਨਾਲ ਕੁਕਿੰਗ ਕਰਦੇ ਰਹੋ। ਆਪਾਂ ਰਲ ਮਿਲ ਕੇ ਖਾਂਦੇ ਰਹੀਏ, ਮਿਲਦੇ ਰਹੀਏ। ਚਲੋ ਜੀ, ਕਿਸੇ ਹੋਰ ਵੀਡੀਓ 'ਚ ਮਿਲਾਂਗੇ, ਜਦ ਤੱਕ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਬਾਏ ਬਾਏ।